ਇਹਦਾ ਮਤਲਬ ਸਾਡਾ ਪੰਜਾਬ ਦਾ ਮੁੱਖ ਮੰਤਰੀ ਕੇਵਲ ਟਿੱਕਲੀਆਂ ਸੁਣਾਉਣ ਜੂਗਾ ਤੇ ਝੇਡਾਂ ਕਰਨ ਵਾਲਾ ਤੇ ਚੁਟਕਲੇ ਸੁਣਾਉਣ ਵਾਲਾ ਬਣ ਕੇ ਰਹਿ ਗਿਆ। ਉਹਦੀ ਧਰਤੀ ਤੇ ਸੈਂਕੜੇ ਕਿਸਾਨਾਂ ਦੇ ਉੱਤੇ ਹਮਲੇ ਹੋਏ ਨੇ, ਡੇਅਰ ਗੈਸ ਬੰਬ ਮਾਰੇ ਗਏ, ਸੱਟਾਂ ਮਾਰੀਆਂ ਗਈਆਂ, ਟਰੈਕਟਰ ਭੰਨੇ ਗਏ। ਨਿਸ਼ਾਨ ਸਾਹਿਬ ਕੁੱਚਲੇ ਗੇ, ਕਿਸਾਨੀ ਝੰਡੇ ਕੁੱਚਲੇ ਗੇ। ਸ਼ੁਭ ਕਰਨ ਦਾ ਕਤਲ ਹੋਇਆ। ਪ੍ਰੀਤਪਾਲ ਨੂੰ ਗੋਰੀ ਚੱਕ ਕੇ ਲਿਆ ਆ ਕੇ ਉਹਨੂੰ ਬਹੁਤ ਸੀਦੇ ਸੈਂਚਰੀਜ਼ ਕੀਤੀਆਂ ਤੇ ਨਵਦੀਪ ਦਾ ਇੱਥੋਂ ਚੱਕੇ ਜਾਣਾ ਇਹ ਸਾਬਤ ਕਰਦਾ ਵਾ ਕਿ ਜੋ ਕੁਝ ਕਿਸਾਨ ਅੰਦੋਲਨ ਦੇ ਖਿਲਾਫ ਸਰਕਾਰਾਂ ਇਹ ਹਰਿਆਣਾ বিজেপি ਸਰਕਾਰ ਤੇ ਭਗਵੰਤ ਪਾਣ ਦੀ ਮਿਲੀ ਭੂਗਤ ਦੇ ਨਾਲ ਸਖਤ ਛਾਇਕ ਇੰਡੀਅਨ ਨੈਸ਼ਨਲ ਕਾਂਗਰਸ ਕਿਸਾਨ ਵਿੰਗ ਦੇ ਨੈਸ਼ਨਲ ਪ੍ਰਧਾਨ ਤੇ ਪੁਲਤੋ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖੈਰਾ ਅੱਜ ਸ਼ੰਭੂ ਬਾਰਡਰ ਪਹੁੰਚੇ ਜਿੱਥੇ ਉਹਨਾਂ ਕਿਸਾਨ ਆਗੂਆਂ ਨਾਲ ਮੁਲਾਕਾਤ ਕੀਤੀ ਇਸ ਦੌਰਾਨ ਉਹਨਾਂ ਪੰਜਾਬ ਦੀ ਮਾਨ ਸਰਕਾਰ ਤੇ ਕੇਂਦਰ ਦੀ ਮੋਦੀ ਸਰਕਾਰ ਨੂੰ ਕਹਿ ਰਿਹਾ ਤੇ ਕਿਸਾਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਕਾਂਗਰਸ ਹਰ ਹਾਲਤ ਵਿੱਚ ਉਹਨਾਂ ਦੇ ਨਾਲ ਖੜੀ ਹੈ ਦੋਸਤੋ ਅੱਜ ਅਸੀਂ ਜਿਹੜਾ ਸਾਡਾ ਸੰਗਠਨ ਹੈ 올 ਇੰਡੀਆ ਕਿਸਾਨ ਕਾਂਗਰਸ ਦਾ ਜਿਹਦਾ ਕਿ ਮੈਂ ਬੀਸ਼ਾ ਦਾ ਪ੍ਰਧਾਨ ਆ ਔਰ ਮੇਰੇ ਨਾਲ ਕਿਰਨਜੀਤ ਸਿੰਘ ਜੀ ਮਿੱਠਾ ਜਿਹੜੇ ਕਿ ਪੰਜਾਬ 올 ਇੰਡੀਆ ਕਿਸਾਨ ਕਾਂਗਰਸ ਪੰਜਾਬ ਯੂਨਿਟ ਦੇ ਪ੍ਰਧਾਨ ਸਾਡੇ ਨਾਲ ਕੁਝ ਜ਼ਿਲ੍ਹਿਆਂ ਦੇ ਸਾਡੇ ਸਰਕਾਰਯੋ ਪ੍ਰਧਾਨ ਸਾਹਿਬ ਤੇ ਆਫਿਸ ਬੇਰਜ਼ ਆਏ ਨੇ ਅੱਜ ਅਸੀਂ ਸ਼ੰਭੂ ਬਾਰਡਰ ਤੇ ਵਿਸ਼ੇਸ਼ ਤੌਰ ਤੇ ਇਸ ਲਈ ਆਏ ਸੀਗੇ ਕਿ ਜੋ ਕੁਝ ਪਿੱਛੇ ਇਸ ਸੰਘਰਸ਼ ਦੇ ਦੌਰਾਨ ਜੋ ਬਦਲਾਖੂਰੀ ਦੀ ਰਾਜਨੀਤੀ ਨਾਲ ਰਾ ਹਰਿਆਣਾ ਸਰਕਾਰ ਨੇ ਵਿਸ਼ੇਸ਼ ਤੌਰ ਤੇ ਔਰ ਪੰਜਾਬ ਸਰਕਾਰ ਨੇ ਉਹਦੀ ਕੀ ਕਹਿੰਦੇ ਹੁੰਦੇ ਆ ਕਿ ਭਾਈਵਾਲਤਾ ਕਰਦੇ ਹੋਏ ਜੋ ਸਾਡੇ ਨੌਜਵਾਨਾਂ ਤੇ ਤਸ਼ੱਦਦ ਹੋਇਆ ਝੂਠੇ ਪਰਚੇ ਹੋਏ ਨੇ ਉਸ ਮਸਲੇ ਨੂੰ ਲੈ ਕੇ ਆਏ ਆ ਇੱਥੇ ਜ਼ਿਕਰਯੋਗ ਹੈ ਨਵਦੀਪ ਸਿੰਘ ਜਿਹੜਾ ਕਿ ਵਾਟਰ ਕੈਨਨ ਦੇ ਨਾਲ ਨਾਲ ਬਹੁਤ ਮਸ਼ਹੂਰ ਆ ਪਿਛਲੇ ਅੰਦੋਲਨ ਵਿੱਚ ਉਹਨੇ ਬਹੁਤ ਵੱਡੀਆਂ ਬਹੁਤ ਵੱਡਾ ਸੰਘਰਸ਼ ਕੀਤਾ ਬੜਾ ਵੱਡਾ ਯੋਗਦਾਨ ਪਿਆ ਉਹ ਸਰਕਾਰਾਂ ਦੀ ਅੱਖਾਂ ਵਿੱਚ ਰੜਕਦਾ ਸੀਗਾ ਔਰ ਜਦੋਂ ਇਹ ਸ਼ੰਭੂ ਆਲਾ ਸਾਡਾ ਇਹ ਅੰਦੋਲਨ ਸ਼ੁਰੂ ਹੋਇਆ ਉਸੇ ਵਕਤ ਹੀ ਉਹਨਾਂ ਨੇ ਇਹਨਾਂ ਨੂੰ ਟਾਰਗੇਟ ਤੇ ਲਿਆਂਦਾ ਔਰ ਇੱਕ ਪਹਿਲਾਂ ਐਫਆਈਆਰ ਦਰਜ ਕੀਤੀ ਗਈ ਨਵਦੀਪ ਸਿੰਘ ਪੇਜਬੀਤ ਸਿੰਘ ਹੋਣਾ ਤੇ ਤੇ ਹੋਰਨਾਂ ਦੇ ਉੱਤੇ ਔਰ ਫਿਰ ਜਦੋਂ ਅੰਦੋਲਨ ਹੋਰ ਤੇਜ਼ ਕੀਤਾ ਸੈਕੰਡ ਟਾਈਮ ਕਾਲ ਦਿੱਤੀ ਕਿ ਅਸੀਂ ਸਾਰੀਆਂ ਰੁਕਾਵਟਾਂ ਤੋੜ ਕੇ ਦਿੱਲੀ ਜਾਣਾ ਉਸ ਵਕਤ ਇੱਕ ਪਰਚਾ ਹੋਰ ਮਨਘੜਤ ਝੂਠਾ ਬੇਬੁਨਿਆਦ 307 ਦਾ ਨਵਦੀਪ ਹੋਣਾ ਤੇ ਦਰਜ ਕੀਤਾ ਗਿਆ ਜਿਦੇ ਕਿ ਕਿਸੇ ਪੁਲਿਸ ਆਫਸਰ ਦੇ ਖਿਲਾਫ ਕੋਈ ਝਰੀਟ ਨਹੀਂ ਲੱਗੀ ਕਿਸੇ ਜਗ੍ਹਾ ਦੇ ਉੱਤੇ ਮੈਡੀਕਲ ਰਿਪੋਰਟ ਨਹੀਂ ਤੁਹਾਨੂੰ ਪਤਾ ਕਿ 307 ਅਟੈਂਪਟ ਟੂ ਮਰਡਰ ਉਦੋਂ ਹੀ ਲਾਇਆ ਜਾ ਸਕਦਾ ਜਦੋਂ ਉਹਨਾਂ ਦੇ ਕੋਈ ਆਪੋਜ਼ਿਟ ਪਾਰਟੀ ਦੇ ਕੋਈ ਸੱਟਾਂ ਲੱਗੀਆਂ ਹੋਣ ਗੰਭੀਰ ਸੱਟਾਂ ਲੱਗੀਆਂ ਹੋਣ ਲੇਕਿਨ ਇੱਥੇ ਪੁਲਿਸ ਦਾ ਕੋਈ ਮੈਡੀਕਲ ਐਮਐਲਆਰ ਨਹੀਂ ਸੀਗੀ ਇਹਦੇ ਬਾਵਜੂਦ 307 ਲਾ ਕੇ ਔਰ ਇੱਥੇ ਪੰਜਾਬ ਦੀ ਸਰਕਾਰ ਤੇ ਮੈਨੂੰ ਦੁੱਖ ਹੈ ਕਿ ਗ੍ਰਿਫਤਾਰ ਉਹਨੂੰ ਪੰਜਾਬ ਦੀ ਟੈਰੀਟਰੀ ਤੋਂ ਕੀਤਾ ਗਿਆ ਜਦੋਂ ਉਹ ਮੋਹਾਲੀ 에ਅਰਪੋਰਟ ਉੱਤਰਦਾ ਲਦਾਖ ਦੀ ਫਲਾਈਟ ਤੋਂ ਦਾ ਹਰਿਆਣਾ ਪੁਲਿਸ ਸਾਡੀ ਟੈਰਿਟਰੀ ਪੰਜਾਬ ਵਿੱਚ ਅੰਦਰ ਵੜ ਕੇ ਸਾਡੇ ਨੌਜਵਾਨਾਂ ਨੂੰ ਚੱਕ ਕੇ ਜਿੱਦਾਂ ਸ਼ੁਭ ਕਰਨ ਦੀ ਤਾਂ ਕਤਲ ਹੋਇਆ ਪ੍ਰੀਤਪਾਲ ਨੂੰ ਬੋਰੀ ਚ ਚੱਕ ਕੇ ਲੈ ਗਏ ਔਰ ਜਿੱਦਾਂ ਹਰਿਆਣਾ ਪੁਲਿਸ ਨੇ ਹੁਣ ਵੀ ਜਿਹੜਾ ਬੈਰੀਕੇਟਿੰਗ ਕੀਤੀ ਆ ਉਹ ਸਾਡੇ ਸ਼ੰਭੂ ਦਰਿਆ ਸ਼ੰਭੂ ਜਿਹੜਾ ਸੌਰੀ ਖੱਗਰ ਦਾ ਦਰਿਆ ਜਿਹੜਾ ਪੋਲਿਆ ਉਹਦੇ ਉੱਤੇ ਜਿਹੜੀ ਬੈਰੀਕੇਟਿੰਗ ਕੀਤੀ ਉਹ ਅੱਜ ਵੀ ਸਾਡੀ ਪੰਜਾਬ ਦੀ ਟੈਰਿਟਰੀ ਦੇ ਅੰਦਰ ਡਾਕਾ ਮਾਰਿਆ ਉਹਨਾਂ ਨੇ ਇਨਟਰੂਜਨ ਕੀਤੀ ਆ ਇਹ ਕਿਸੇ ਦਾ ਹਮਲਾ ਕੀਤਾ ਔਰ ਸਾਡੇ ਨੌਜਵਾਨ ਨਵਦੀਪ ਨੂੰ ਚੱਕ ਕੇ ਲੈ ਗਏ ਮੋਹਾਲੀ ਤੋਂ ਇਹਦਾ ਮਤਲਬ ਸਾਡਾ ਪੰਜਾਬ ਦਾ ਮੁੱਖ ਮੰਤਰੀ ਕੇਵਲ ਕਿਕਲੀਆਂ ਸੁਣਾਉਣ ਜੋਗਾ ਤੇ ਛੇਡਾਂ ਕਰਨ ਵਾਲਾ ਤੇ ਚੁਟਕਲੇ ਸੁਣਾਉਣ ਵਾਲਾ ਬਣ ਕੇ ਰਹਿ ਗਿਆ ਉਹਦੇ ਉਹਦੀ ਧਰਤੀ ਤੇ ਸੈਂਕੜੇ ਕਿਸਾਨਾਂ ਦੇ ਉੱਤੇ ਹਮਲੇ ਹੋਏ ਨੇ ਟੇਰ ਗੈਸ ਬੰਬ ਮਾਰੇ ਗਏ ਸੱਟਾਂ ਮਾਰੀਆਂ ਗਈਆਂ ਟਰੈਕਟਰ ਭੰਨੇ ਗਏ ਨਿਸ਼ਾਨ ਸਾਹਿਬ ਕੁਚਲੇ ਕੇ ਕਿਸਾਨੀ ਝੰਡੇ ਕੁਚਲੇ ਗਏ ਸ਼ੁਭ ਕਰਨ ਦਾ ਕਤਲ ਹੋਇਆ ਪ੍ਰੀਤਪਾਲ ਨੂੰ ਬੋਰੀ ਚੱਕ ਕੇ ਲਿਆ ਕੇ ਉਹਨੂੰ ਬਹੁਤ ਸੀਦੇ ਸਿੰਜਰੀਜ਼ ਕੀਤੀਆਂ ਤੇ ਨਵਦੀਪ ਦਾ ਇਥੋਂ ਚੱਕੇ ਜਾਣਾ ਇਹ ਸਾਬਤ ਕਰਦਾ ਵਾ ਕਿ ਜੋ ਕੁਝ ਕਿਸਾਨ ਅੰਦੋਲਨ ਦੇ ਖਿਲਾਫ ਸਰਕਾਰਾਂ ਇਹ ਹਰਿਆਣਾ ਬੀਜੇਪੀ ਸਰਕਾਰ ਤੇ ਭਗਵੰਤ ਮਾਨ ਦੀ ਮਿਲੀ ਭੁਗਤ ਦੇ ਨਾਲ ਸਭ ਕੁਝ ਹੋਇਆ ਇੱਕ ਤੇ ਇਸ ਗੱਲ ਦੀ ਅਸੀਂ ਸਖਤ ਸ਼ਬਦਾਂ 'ਚ ਦੇਖੇਦੀ ਕਰਦੇ ਆ ਅੱਜ ਅਸੀਂ ਇੱਕ ਅੰਦੋਲਨ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਦੇ ਜਿਹੜੇ ਕੁੱਲ ਲੀਡਰ ਨੇ ਉਹਨਾਂ ਨਾਲ ਸਾਡੀ ਬੈਠਕ ਹੋਈ ਆ ਉਹਨਾਂ ਨੇ ਇੱਕ ਜਿਹੜੀ ਕਾਲ ਦਿੱਤੀ ਆ ਕਿ ਪਾਰਲੀਮੈਂਟ ਵਿੱਚ ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਕੁੱਲ ਟੋਟਲ ਇੰਡੀਆ ਅਲਾਈਅੰਸ ਲੀਡਰਸ਼ਿਪ ਉਠਾਵੇ ਔਰ ਉਹਨਾਂ ਨੇ ਸਾਰੇ ਮੈਂਬਰ ਪਾਰਲੀਮੈਂਟਸ ਨੂੰ ਪਹੁੰਚ ਕਰਕੇ ਆਪਣਾ ਜਿਹੜਾ ਮੈਮੋਰੈਂਡਮ ਦੇਣਾ ਉਹ ਅਸੀਂ ਕਾਂਗਰਸ ਪਾਰਟੀ ਵੱਲੋਂ ਮੈਂ ਉਹਨਾਂ ਨੂੰ ਵਾਅਦਾ ਕੀਤਾ ਕਿ ਅਸੀਂ ਤੁਹਾਡੇ ਇਸ ਮਸਲੇ ਨੂੰ ਪਾਰਲੀਮੈਂਟ ਵਿੱਚ ਚੁਕਾਵਾਂਗੇ ਸਾਡੇ ਲੀਡਰ ਆਫ ਆਪੋਜੀਸ਼ਨ ਇਸ ਦੇਸ਼ ਦੇ ਰਾਹੁਲ ਗਾਂਧੀ ਜੀ ਔਰ ਸਾਡੀ ਪਾਰਟੀ ਦੇ ਪ੍ਰੈਜ਼ੀਡੈਂਟ ਮਲਿਕ ਅਰਜੁਨ ਖੜਗੇ ਜੀ ਉਹਨਾਂ ਨੂੰ ਜਦੋਂ ਇਹਨਾਂ ਦਾ ਮੈਮੋਰੈਂਡਮ ਤਿਆਰ ਹੋਵੇਗਾ ਇਮੀਡੀਏਟਲੀ ਉਹਨਾਂ ਨਾਲ ਕੰਟੈਕਟ ਕਰਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਕਾਂਗਰਸ ਜਿਹੜੀ ਆ ਔਰ ਇੰਡੀਆ ਅਲਾਈਅንስ ਦੀ ਟੋਟਲ ਆਪੋਜੀਸ਼ਨ ਇਹ ਸਾਡੇ ਕਿਸਾਨਾਂ ਦੀਆਂ ਮੰਗਾਂ ਨੂੰ ਜਿਹੜੀਆਂ ਕਿ ਜਾਇਜ਼ ਮੰਗਾ ਨੇ ਸਾਡੇ ਮਿਨਿਮਮ ਸਪੋਰਟ ਪ੍ਰਾਈਸ ਨੂੰ ਕਾਨੂੰਨ ਬਣਾਉਣ ਦੀ ਗੱਲ ਇੰਡੀਆ ਗੱਟ ਚੋਣ ਨੇ ਆਪਣੇ ਮੈਨੀਫੈਸਟੋ ਚ ਵੀ ਕੀਤੀ ਸੀਗੀ ਯਤਨ ਕਰਾਂਗੇ ਕਿ ਇੱਕ ਬਿੱਲ ਪੇਸ਼ ਕੀਤਾ ਜਾਵੇ ਸਮੁੱਚੀ ਆਪੋਜੀਸ਼ਨ ਵੱਲੋਂ ਇਹ ਦੇਖਦੇ ਹਾਂ ਕਿ ਫਿਰ ਉੱਥੇ ਮੋਦੀ ਤੇ ਬੀਜੇਪੀ ਦੀ ਸਰਕਾਰ ਉਹਨੂੰ ਕਿਵੇਂ ਨਕਾਰਦੀ ਆ ਔਰ ਇਸ ਮਸਲੇ ਨੂੰ ਪਾਰਲੀਮੈਂਟ ਚੁੱਕਣ ਵਾਸਤੇ ਦੂਸਰਾ ਇਹਨਾਂ ਨੇ 17 ਤਰੀਕ ਨੂੰ ਕਾਲ ਦਿੱਤੀ ਹੋਈ ਆ ਨਵਦੀਪ ਦੀ ਅਰੈਸਟ ਦੇ ਖਿਲਾਫ ਔਰ ਮੈਨੂੰ ਇੱਥੇ ਦੁੱਖਣਾ ਕਹਿਣਾ ਪੈਂਦਾ ਕਿ ਉਹਦੇ 3 ਡਿਗਰੀ ਟੌਰਚਰ ਕੀਤਾ ਗਿਆ ਵਾ ਉਹਦੇ ਜਿੱਦਾਂ ਪੰਜਾਬ ਦੇ ਵਿੱਚ ਕਿਸੇ ਵੇਲੇ ਚੱਡੇ ਪਾੜਦੇ ਸੀ ਤੰਗ ਕਰਦੇ ਸੀ ਪੁੱਠਾ ਟੰਗਦੇ ਸੀ ਪਾਣੀ ਪਾਉਂਦੇ ਸੀ ਕਿ ਨਾਸਾ ਨਹੀਂ ਇਹ ਸਾਰੀਆਂ ਗੱਲਾਂ ਬੜੀਆਂ ਦੁੱਖ ਦੀ ਗੱਲ ਹੈ ਕਿ 21ਵੀਂ ਸਦੀ ਸਾਡੀ ਜਿਹੜੀਆਂ ਇੰਡੀਆ ਵਰਗਾ ਇੱਕ ਆਪਣੇ ਆਪ ਨੂੰ ਵਿਕਸਿਤ ਦੇਸ਼ ਕਹਿੰਦਾ ਆਪਣੇ ਹੀ ਕਿਸਾਨਾਂ ਤੇ ਆਪਣੇ ਨੌਜਵਾਨਾਂ ਦੇ ਨਾਲ ਇਸ ਤਰ੍ਹਾਂ ਦੇ ਨਾਲ 3 ਡਿਗਰੀ ਟੌਰਚਰ ਕਰਦਾ ਇਸ ਮਸਲੇ ਨੂੰ ਲੈ ਕੇ ਜਿਹੜੀ ਕਿਸਾਨ ਮਜ਼ਦੂਰ ਮੋਰਚਾ ਨੇ ਕਾਲ ਦਿੱਤੀ 17 ਤਰੀਕ ਨੂੰ ਅੰਮ੍ਰਾਲਾ ਦੇ ਐਸਪੀ ਤੇ ਡੀਸੀ ਦੇ ਦਫ਼ਤਰ ਦੇ ਘਰਾਓ ਦੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਸਾਰੇ ਜਿੰਨੇ ਪੰਜਾਬ 'ਚ ਜਿਹੜੇ ਹਤਾਸ਼ੀ ਨੇ ਕਿਸਾਨਾਂ ਦੇ ਹਰਿਆਣੇ ਵਿੱਚ ਬੈਠੇ ਮੈਂ ਸਭ ਨੂੰ ਬੇਨਤੀ ਕਰੂੰਗਾ ਜਿਹੜੇ ਧਰਤੀ ਨਾਲ ਪਿਆਰ ਕਰਦੇ ਖੇਤੀ ਨਾਲ ਪਿਆਰ ਕਰਦੇ ਕਿ ਆਓ ਹੂਮਾਵਾ ਕੇ 17 ਤਰੀਕ ਨੂੰ 17 ਜੁਲਾਈ ਨੂੰ ਆਪਾਂ ਸਾਰੇ ਚੱਲ ਕੇ ਉੱਥੇ ਪਹੁੰਚੀਏ ਹਾਲਾਂਕਿ ਅਸੀਂ ਉਹਦੇ ਸ਼ਿਰਕਤ ਕਰਾਂਗੇ ਅਸੀਂ ਕੋਈ ਉਹਦੇ 'ਚ ਸਟੇਜ ਤੇ ਨਹੀਂ ਪਹੁੰਚਣਾ ਚਾਹੁੰਦੇ ਅਸੀਂ ਬਤੌਰ ਇੱਕ ਨਾਗਰਿਕ ਆਪਣੀ ਪਾਰਟੀ ਦਾ ਆਪਣੇ ਸੰਗਠਨ ਦਾ ਅ ਕੱਟ ਕਰਕੇ ਅਸੀਂ 17 ਜੁਲਾਈ ਦੇ ਇਸ ਵਿਦਰੋਹ ਜਿਹੜਾ ਪ੍ਰੋਗਰਾਮ ਕਰ ਰਹੇ ਵਿਰੋਧ ਕਰ ਰਹੇ ਨੇ ਇਸ ਐਸਐਸਪੀ ਐਸਪੀ ਔਰ ਡੀਸੀ ਅੰਬਾਲਾ ਦੇ ਜਿਨ੍ਹਾਂ ਨੇ ਗੈਰ ਕਾਨੂੰਨੀ ਗ੍ਰਿਫਤਾਰੀ ਔਰ 3 ਡਿਗਰੀ ਟੌਰਚਰ ਨਵਦੀਪ ਦੇ ਖਿਲਾਫ ਕੀਤਾ ਉਹਦੇ ਸਮਰਥਨ ਵਾਸਤੇ ਅੱਜ ਅਸੀਂ ਸ਼ੰਗੂ ਚ ਬੈਠ ਕੇ ਉਹਨਾਂ ਨਾਲ ਗੱਲਬਾਤ ਕੀਤੀ ਐ ਤੇ ਅਸੀਂ ਹਰ ਮੌਕਨ ਸਪੋਰਟ ਇਸ ਮੋਰਚੇ ਦੀ ਪਹਿਲਾਂ ਵੀ ਕਰਦੇ ਨੇ ਆ ਕਿਸਾਨੀ ਮੰਗਾਂ ਨੂੰ ਲੈ ਕੇ ਗਾਹ ਵੀ ਕਰਦੇ ਰਵਾਂਗੇ ਸੜਕ ਤੇ ਵੀ ਜੂਝਾਂਗੇ ਅਤੇ ਪਾਰਲੀਮੈਂਟ ਵਿੱਚੋਂ ਸਾਡੀ ਪਾਰਟੀ ਜਿਹੜੀ ਹੈ ਇਸ ਮਸਲੇ ਨੂੰ ਚੁੱਕਣ ਨੂੰ ਵਚਨਬੱਧ ਹੈ।